ਸੋ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸੋ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ VFS global ਤੇ ਕਿੱਦਾਂ ਅਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹਾਂ। ਜੇ ਤੁਸੀਂ ਫੋਰਨਰ ਕੰਟਰੀ 'ਚ ਬੈਠੇ ਹੋ ਤਾਂ ਕੋਈ ਤੁਸੀਂ ਆਪਣੇ ਫੈਮਿਲੀ ਮੈਂਬਰ ਲਈ ਜਾਂ ਤੁਸੀਂ ਹੋਰ ਕੰਮ ਲਈ ਜਾਂ ਖੁਦ ਲਈ ਤੁਸੀਂ ਕਿਸੇ ਕੰਮ ਲਈ VFS ਨਾਲ ਕੰਟੈਕਟ ਕਰਨਾ ਚਾਹੁੰਦੇ ਹੋ, ਉਹ ਤੁਸੀਂ ਕਿਸੇ ਵੀ ਕੰਟਰੀ ਦਾ ਜਿਹੜਾ ਵੀਜ਼ਾ ਅਪਲਾਈ ਕੀਤਾ ਇੰਡੀਆ ਤੋਂ ਜਾਂ ਤੁਹਾਡੀ ਫੈਮਿਲੀ ਮੈਂਬਰ ਨੇ, ਅਤੇ ਜੇ ਤੁਸੀਂ ਉਹਨਾਂ ਨੂੰ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਅੱਜ ਦੀ ਵੀਡੀਓ ਉਸ ਦੇ ਰਿਲੇਟਡ ਆ। ਤਾਂ ਆਪਾਂ ਸਾਰੀ ਵੀਡੀਓ ਦੇ ਐਂਡ 'ਚ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਆਪਾਂ ਫੋਰਨ ਬੈਠੇ ਹੀ ਆਪਾਂ ਇੰਡੀਅਨ ਨੰਬਰ ਪਾ ਕੇ VFS ਵਾਲਿਆਂ ਨਾਲ ਕੰਟੈਕਟ ਕਰ ਸਕਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸੋ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ VFS global ਤੇ ਕਿੱਦਾਂ ਅਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹਾਂ। ਜੇ ਤੁਸੀਂ ਫੋਰਨਰ ਕੰਟਰੀ 'ਚ ਬੈਠੇ ਹੋ ਤਾਂ ਕੋਈ ਤੁਸੀਂ ਆਪਣੇ ਫੈਮਿਲੀ ਮੈਂਬਰ ਲਈ ਜਾਂ ਤੁਸੀਂ ਹੋਰ ਕੰਮ ਲਈ ਜਾਂ ਖੁਦ ਲਈ ਤੁਸੀਂ ਕਿਸੇ ਕੰਮ ਲਈ VFS ਨਾਲ ਕੰਟੈਕਟ ਕਰਨਾ ਚਾਹੁੰਦੇ ਹੋ, ਉਹ ਤੁਸੀਂ ਕਿਸੇ ਵੀ ਕੰਟਰੀ ਦਾ ਜਿਹੜਾ ਵੀਜ਼ਾ ਅਪਲਾਈ ਕੀਤਾ ਇੰਡੀਆ ਤੋਂ ਜਾਂ ਤੁਹਾਡੀ ਫੈਮਿਲੀ ਮੈਂਬਰ ਨੇ, ਅਤੇ ਜੇ ਤੁਸੀਂ ਉਹਨਾਂ ਨੂੰ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਅੱਜ ਦੀ ਵੀਡੀਓ ਉਸ ਦੇ ਰਿਲੇਟਡ ਆ। ਤਾਂ ਆਪਾਂ ਸਾਰੀ ਵੀਡੀਓ ਦੇ ਐਂਡ 'ਚ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਆਪਾਂ ਫੋਰਨ ਬੈਠੇ ਹੀ ਆਪਾਂ ਇੰਡੀਅਨ ਨੰਬਰ ਪਾ ਕੇ VFS ਵਾਲਿਆਂ ਨਾਲ ਕੰਟੈਕਟ ਕਰ ਸਕਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ।
ਸੋ ਸਭ ਤੋਂ ਪਹਿਲਾਂ ਤੁਸੀਂ ਗੂਗਲ 'ਚ ਆ ਕੇ VFS contact India ਲਿਖ ਦੇਣਾ ਤੁਸੀਂ। ਜੇ ਇਕੱਲਾ VFS contact ਲਿਖੋਗੇ, ਹੋਰ ਕੰਟਰੀ ਦਾ ਆ ਜਾਣਾ। ਜਸਟ ਇੰਡੀਆ ਲਿਖ ਦਿਓ, ਇੰਡੀਆ ਦਾ ਆ ਜਾਣਾ। ਸਕਰੋਲ ਡਾਊਨ ਕਰ ਲੈਣਾ, ਇੱਥੇ ਲਿਖਿਆ ਕੰਟੈਕਟ ਅਸ, ਤੁਸੀਂ ਇਸ 'ਤੇ ਕਲਿੱਕ ਕਰਨਾ। ਇਸ ਤਰ੍ਹਾਂ ਦਾ ਕੋਈ ਪੇਜ ਖੁੱਲ੍ਹ ਜੂਗਾ। ਫਿਰ ਤੁਸੀਂ ਚੈੱਕ ਕਰ ਸਕਦੇ ਹੋ ਇਹਨਾਂ ਦੀ ਜਿਹੜੀ ਆਫੀਸ਼ੀਅਲ ਵੈਬਸਾਈਟ ਆ, ਕੰਟੈਕਟ ਅਸ ਹੈਲਪਲਾਈਨ। ਤੁਸੀਂ ਟੈਲੀਫੋਨ ਨੰਬਰ 'ਤੇ ਵੀ ਕਾਲ ਕਰ ਸਕਦੇ ਹੋ, ਈਮੇਲ ਵੀ ਕਰ ਸਕਦੇ ਹੋ, ਬਟ ਜੇ ਤੁਸੀਂ ਰਾਈਟ ਅਵੇ ਗੱਲ ਕਰਨੀ ਉਹਨਾਂ ਨਾਲ ਤਾਂ ਉਹਨਾਂ ਦੇ ਫੀਡਬੈਕ ਆ ਕਲਿੱਕ ਟੂ ਟੋਕ 'ਤੇ ਕਰਨਾ ਤੁਸੀਂ। ਹੁਣ ਆਪਾਂ ਇਹਨੂੰ ਕਲਿੱਕ ਟੂ ਟੋਕ 'ਤੇ ਕਰਦੇ ਹਾਂ ਅਤੇ ਆਪਾਂ ਕਲਿੱਕ ਟੂ ਟੋਕ 'ਤੇ ਕਰਕੇ ਅੱਗੇ ਇੱਥੇ ਤੁਹਾਡਾ ਇੰਡੀਅਨ ਨੰਬਰ ਉਹਨਾਂ ਮੰਗ ਲੈਣਾ, ਜਿਹੜਾ ਤੁਸੀਂ ਚਾਹੇ ਹੈਗਾ ਤੁਹਾਡੇ ਕੋਲ ਇੰਡੀਅਨ ਨੰਬਰ ਚਾਹੇ ਨਹੀਂ, ਤੁਸੀਂ ਕੋਈ ਵੀ ਇੰਡੀਅਨ ਨੰਬਰ ਪਾ ਕੇ, ਜੇ ਤੁਸੀਂ ਇੱਥੇ ਇੰਡੀਅਨ ਨੰਬਰ ਫਿਲ ਕਰਤਾ, ਚਲੋ ਲੈਟਸ ਸੇ ਮੈਂ ਕੋਈ ਵੀ ਫਿਲ ਕਰ ਦਿੰਦਾ ਨਾ, ਮੈਂ ਤਾਂ ਫਿਲ ਕਰਤਾ ਕੋਈ ਵੀ, ਮੇਰੇ ਫੋਨ 'ਚ ਕੋਈ ਸੇਵ ਸੀ, ਮੈਂ ਫਿਲ ਕਰਤਾ। ਅਤੇ ਉਸ ਤੋਂ ਬਾਅਦ ਤੁਸੀਂ ਅਲੋ ਕਰ ਦੇਣਾ ਵਾ, ਤਾਂ ਡਾਇਰੈਕਟ ਕਾਲ ਚੱਲ ਜਾਂਦੀ ਕਸਟਮਰ ਸਰਵਿਸ ਨੂੰ। ਤਾਂ ਇਸ ਦੇ ਵਿੱਚ ਤੁਹਾਨੂੰ ਪੁੱਛਣਗੇ, ਤੁਸੀਂ ਜੇ ਕੋਈ ਨੰਬਰ ਨੱਪਣਾ, ਉਹਨਾਂ ਨੇ ਬਾਅਦ 'ਚ ਦੱਸ ਦੇਣਾ ਵਾ ਤੁਹਾਨੂੰ ਕਿ ਤੁਸੀਂ ਕੀ ਪੰਜਾਬੀ 'ਚ ਗੱਲ ਕਰਨਾ ਚਾਹੁੰਦੇ ਹੋ ਜਾਂ ਹਿੰਦੀ 'ਚ ਜਾਂ ਇੰਗਲਿਸ਼ 'ਚ। ਉਸ ਦੇ ਲਈ 1 ਦਬਾਓ, 2 ਦਬਾਓ, 3 ਦਬਾਓ, ਜਿੱਦਾਂ ਆਪਾਂ ਆਮ ਹੀ ਕਾਲ ਕਰਦੇ ਹਾਂ ਕਸਟਮਰ ਸਰਵਿਸ ਨੂੰ ਅਤੇ ਕਿਹਦੇ ਰਿਲੇਟਡ ਇਨਕੁਆਇਰੀ ਕਰਨੀ, ਉਸ ਹਿਸਾਬ ਨਾਲ ਤੁਸੀਂ ਆਹ ਨੰਬਰ ਨੱਪੋ, ਉੱਦਾਂ ਨੱਪੋ, ਜੋ ਵੀ ਇਹਨਾਂ ਨੇ ਕਹੀ ਜਾਣਾ ਧਿਆਨ ਨਾਲ ਸੁਣ ਲੈਣਾ। ਜਿੱਦਾਂ ਉਹ ਕਹਿਣਗੇ ਤੁਸੀਂ ਉਸ ਹਿਸਾਬ ਨਾਲ ਆਪਣੇ ਕੀਬੋਰਡ ਤੋਂ ਡਾਇਲ ਕਰੀ ਜਾਣੇ ਆ ਨੰਬਰ। ਤਾਂ ਬਾਅਦ ਵਿੱਚ ਜੇ ਤੁਹਾਨੂੰ ਨਹੀਂ ਕਿਤੋਂ ਵੀ ਪਤਾ ਲੱਗਦਾ, ਫਿਰ ਉਹ ਇੱਕ ਕਹਿਣਗੇ ਕਿ ਤੁਸੀਂ ਜੇ ਸਾਡੇ ਕਸਟਮਰ ਸਰਵਿਸ ਨਾਲ ਗੱਲ ਕਰਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ I think 9 ਔਰ 0 ਸਮਥਿੰਗ ਕੋਈ ਇਹਨਾਂ ਦਾ, ਜਦੋਂ ਤੁਸੀਂ ਕਾਲ ਕਰੋਗੇ। ਸੋ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਵੀ ਲਿੰਕ ਦੇ ਦਿੰਦਾ ਜਿਹੜਾ ਤੁਸੀਂ ਡਾਇਰੈਕਟ ਇਸ ਲਿੰਕ ਤੋਂ ਵੀ ਇਹਨਾਂ ਦੀ ਵੈਬਸਾਈਟ 'ਤੇ ਜਾ ਸਕਦੇ ਹੋ। ਸੋ ਜੇ ਵੀਡੀਓ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਲਾਈਕ ਕਰਨਾ ਨਾ ਭੁੱਲਣਾ। ਸੋ ਹੋਰ ਵੀਡੀਓ ਦੇਖਣ ਲਈ, ਇੱਦਾਂ ਦੀ ਜਾਣਕਾਰੀ ਲਈ ਆਪਣੇ ਚੈਨਲ ਦੇ ਨਾਲ ਬਣੇ ਰਹਿਣਾ। ਆਪਾਂ ਹੁਣ ਜਲਦੀ ਆਵਾਂਗੇ ਕੋਈ ਨਵੀਂ ਵੀਡੀਓ ਲੈ ਕੇ। Okay, thank you for watching my videos.